ਸਭ ਤੋਂ ਪਹਿਲਾਂ ਅੱਜ ਦੇ ਦਿਨ ਤੇ ਜਦੋਂ ਸਮੂਹ ਸੰਗਤ ਰਲ ਕੇ ਬਾਬਾ ਜੀਵਨ ਸਿੰਘ ਜੀ ਦੇ ਜਨਮ ਦਿਹਾੜੇ ਨੂੰ ਮਨਾ ਰਹੀ ਹੈ, ਮੈਂ ਗੁਰੂ ਦੁਆਰਾ ਦਿੱਤੀ ਹੋਈ ਫਤਿਹ ਦੇ ਸਾਥ ਬੋਲਾਂ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੈ ਵਾਲਮੀਕੀ, ਹਰ ਹਰ ਵਾਲਮੀਕੀ, ਜੈ ਭੀਮ, ਜੈ ਭਾਰਤ। ਮੈਂ ਹੁਣੇ ਹੀ ਬਾਬਾ ਜੀ ਜਦੋਂ ਨਾ ਕੀਰਤਨ ਕਰ ਰਹੇ ਸੀਗੇ ਸਿੰਘ, ਤੇ ਉਹ ਕੀਰਤਨ ਕਰਦਿਆਂ ਨਾ ਜਿਹੜਾ ਸ਼ਬਦ ਗਾਇਨ ਕਰ ਰਹੇ ਸੀਗੇ, ਇਹਨਾਂ ਨੇ ਸਾਨੂੰ ਬੜੀ ਸ਼ਕਤੀ ਦਿੱਤੀ। ਤੇ ਸ਼ਕਤੀ ਤਾਂ ਸਾਨੂੰ ਉਦੋਂ ਵੀ ਮਿਲੀ ਸੀਗੀ ਜਦੋਂ ਅਸੀਂ ਇਸ ਡੇਰੇ ਦੇ ਵਿੱਚ ਪਹਿਲਾਂ ਆਏ ਸੀਗੇ, ਤੇ ਜਦੋਂ ਸਾਡੀ ਜਿਹੜੀ ਹੋਂਦ ਦੀ ਲੜਾਈ, ਸਾਡਾ ਜਿਹੜਾ ਐਗਜ਼ਿਸਟੈਂਸ ਸੀ, ਮੇਰੇ ਭਾਈਚਾਰੇ ਦੀ ਆਉਣ ਵਾਲੀਆਂ ਪੀੜ੍ਹੀਆਂ ਦੀ, ਲੱਖਾਂ ਕਰੋੜਾਂ ਬੱਚਿਆਂ ਦਾ ਭਵਿੱਖ ਜਿਹੜਾ ਸੀਗਾ, ਉਹ ਜਦੋਂ ਦਾਅ ਤੇ ਲੱਗਿਆ ਹੋਇਆ ਸੀ, ਤੇ ਇਸੇ ਹੀ ਡੇਰੇ ਤੇ ਆਏ ਸੀਗੇ। ਬਾਬਾ ਜੀ ਨੇ 1 ਲੱਖ ਰੁਪਇਆ ਦੇ ਕੇ ਉਦੋਂ ਸਾਨੂੰ ਜਿਹੜੇ ਪਾਸੇ ਨੂੰ ਅਸੀਂ ਤੁਰੇ ਹੋਏ ਸੀਗੇ, ਉਸ ਪਾਸੇ ਨੂੰ ਰਾਹ ਜਿਹੜਾ ਸਾਨੂੰ ਦਰਸਾਉਣ ਵਾਸਤੇ ਸਾਡੀ ਜਿਹੜੀ ਸ਼ਕਤੀ ਦੇ ਵਿੱਚ ਵਾਧਾ ਕੀਤਾ ਸੀ। ਜਦੋਂ ਤੋਂ ਇਹ ਕੇਸ ਲੱਗਿਆ ਹੋਇਆ 12.5% ਦਾ, ਬੜੀ ਲੰਬੀ ਲੜਾਈ ਸਾਡੀਆਂ ਪੀੜ੍ਹੀਆਂ ਦੇ ਵਿੱਚ ਲੱਗ ਗਈਆਂ। ਸਰਦਾਰ ਬਲਬੀਰ ਸਿੰਘ ਹੋਣੀ ਲੰਬਾ ਸਮਾਂ ਲੜੇ, ਸਾਡੇ ਵਿੱਚੋਂ ਬਹੁਤ ਸਾਰੇ ਲੋਕ ਇਸ ਕੇਸ ਦੇ ਵਿੱਚ ਬਹੁਤ ਲੰਬਾ ਸਮਾਂ ਇਹਨਾਂ ਲੜਾਈ ਲੜੀ। 75 ਤੋਂ ਲੈ ਕੇ 2006 ਤੱਕ ਦੇ ਪੋਲੀਟੀਕਲੀ ਕਈ ਵਾਰ ਹੋਏ, ਤੇ 2006 ਤੋਂ ਲੈ ਕੇ 2024 ਤੱਕ 20 ਸਾਲ ਸਾਨੂੰ ਕੋਰਟਾਂ ਦੇ ਵਿੱਚ ਇੱਕ ਘੜੀਸਿਆ ਗਿਆ ਮੇਰੇ ਸਮਾਜ ਨੂੰ। ਪਰ ਇਹ ਹੈ ਕਿ ਇਸ ਸਮਾਜ ਨੇ, ਮੇਰੇ ਭਾਈਚਾਰੇ ਨੇ ਇੱਕ ਪਹਿਲੀ ਵਾਰੀ ਹਿਸਟਰੀ ਦੇ ਵਿੱਚ ਇਹ ਪਹਿਲੀ ਵਾਰੀ ਹੋਇਆ ਕਿ ਮੇਰੇ ਭਾਈਚਾਰੇ ਨੇ ਆਪਣੀ ਲੜਾਈ ਆਪਣੇ ਵਾਸਤੇ ਆਪਣੇ ਬਲਬੂਤੇ ਤੇ ਆਪ ਲੜੀ ਵੀ ਆ ਤੇ ਆਪ ਲੜ ਕੇ ਉਸ ਨੂੰ ਜਿੱਤਿਆ। ਸੋ ਅੱਜ ਦੇ ਦਿਨ ਤੇ ਮੈਂ ਉਸ ਮਹਾਪੁਰਸ਼, ਯੁੱਗ ਮਹਾਪੁਰਸ਼ ਬਾਬਾ ਜੀਵਨ ਸਿੰਘ ਜੀ ਦਾ ਉਸ ਦੇ ਜਨਮ ਦਿਨ ਦੀ ਜਿੱਥੇ ਤੁਹਾਨੂੰ ਵਧਾਈ ਦਿੰਦਾ, ਉੱਥੇ ਨਾਲ ਹੀ ਉਹ ਕੇਸ ਜਿਸ ਦਾ ਸੰਬੰਧ ਸਾਡੇ ਭਵਿੱਖ ਨਾਲ ਸੀ, ਜਿਸ ਨੇ ਸਾਡੇ ਭਵਿੱਖ ਦੇ ਵਿੱਚ ਬੱਚੇ ਬੱਚੀਆਂ ਜਿੰਨੇ ਅਸੀਂ ਪੜ੍ਹਦੇ ਹਾਂ, ਜਿੰਨੇ ਪੜ੍ਹਾਉਂਦੇ ਹਾਂ, ਇੱਕੋ ਸਾਡਾ ਸੁਪਨਾ ਹੁੰਦਾ ਕਿ ਇਹ ਕਿਤੇ ਨੌਕਰੀਆਂ ਤੇ ਲੱਗਣ, ਪਰ ਉਹ ਸਾਡਾ ਹੱਥੋਂ ਜਾ ਰਿਹਾ ਸੀਗਾ, ਖੁੱਸ ਰਿਹਾ ਸੀਗਾ। ਪਰ ਗੁਰੂ ਮਹਾਰਾਜ ਨੇ ਕਿਰਪਾ ਕੀਤੀ ਹੈ ਕਿ ਉਸ ਨੂੰ ਸਮੂਹ ਭਾਈਚਾਰੇ ਨੇ, ਭਾਵੇਂ ਉਹ ਪੰਜਾਬ 'ਚ ਵਸਦਾ ਸੀ, ਭਾਵੇਂ ਉਹ ਵਿਦੇਸ਼ਾਂ 'ਚ ਵਸਦਾ ਸੀ, ਉਹਦੇ ਵਿੱਚ ਅਮਰੀਕਾ ਵਾਲੇ, ਕੈਨੇਡਾ ਵਾਲੇ, ਜਰਮਨ ਵਾਲੇ, ਯੂਕੇ ਵਾਲੇ, ਫਰਾਂਸ ਵਾਲੇ, ਜਰਮਨ ਵਾਲੇ, ਦੁਬਈ ਵਾਲੇ, ਮੈਂ ਇਹਨਾਂ ਦੇਸ਼ਾਂ ਦਾ ਤਾਂ ਕਰਕੇ ਨਾਮ ਲੈ ਰਿਹਾ ਕਿ ਇਹਨਾਂ ਦੇਸ਼ਾਂ ਦੇ ਵਿੱਚ ਜਿਹੜਾ ਸਾਡਾ ਭਾਈਚਾਰਾ ਉੱਥੇ ਪੱਕੇ ਤੌਰ ਤੇ ਚੱਲ ਗਿਆ, ਉਹਨਾਂ ਦੇ ਬੱਚਿਆਂ ਨੇ ਪਤਾ ਨਹੀਂ ਇੱਥੇ ਆ ਕੇ ਆਉਣਾ ਕਿ ਨਹੀਂ ਆਉਣਾ। ਉਹਨਾਂ ਦਾ ਇਸ ਰਾਖਵੀਂਕਰਨ ਦੇ ਨਾਲ ਕੋਈ ਸੰਬੰਧ ਨਹੀਂ ਸੀ। ਜਿਹੜਾ ਪੰਜਾਬ ਦੀਆਂ ਨੌਕਰੀਆਂ ਦੇ ਵਿੱਚ ਸਾਡੇ ਬੱਚਿਆਂ ਨੂੰ ਜਾਂ ਮੈਨੂੰ ਉਹ ਰਾਖਵਾਂਕਰਨ ਮਿਲਿਆ ਤੇ ਮੇਰੇ ਵਰਗੇ ਹੋਰ ਕਈ ਲੋਕਾਂ ਨੂੰ ਮਿਲਿਆ, ਤੇ ਜੋ ਮਿਲਿਆ ਸੀਗਾ ਤੇ ਅੱਜ ਤੁਹਾਡੇ ਸਾਹਮਣੇ ਖੜੇ। ਤੇ ਇਸ ਲਈ ਇਸ ਲੜਾਈ ਨੂੰ ਆਪਣੀ ਸਮਝ ਕੇ ਆਪ ਲੜੇ ਤੇ ਉਹਨਾਂ ਲੋਕਾਂ ਨੇ ਸਾਥ ਦਿੱਤਾ ਜਿਨ੍ਹਾਂ ਲੋਕਾਂ ਦੇ ਬੱਚਿਆਂ ਨੇ ਆ ਕੇ ਉਹਨਾਂ ਨੂੰ ਪਤਾ ਵੀ ਨਹੀਂ ਕਿ 12.5% ਹੈ ਕੀ। 12.5% ਉਹ ਹੈ ਜਿਹਦੇ ਵਿੱਚ ਜਿੰਨੇ ਵੀ ਸਾਡੇ ਬੱਚੇ ਪੜ੍ਹ ਲਿਖ ਜਾਂਦੇ ਨੇ, ਉਹ ਡਾਕਟਰ ਬਣਦੇ ਨੇ, ਇੰਜੀਨੀਅਰ ਬਣਦੇ ਨੇ, ਪੁਲਿਸ ਅਫਸਰ ਬਣਦੇ ਨੇ, ਪਟਵਾਰੀ ਬਣਦੇ ਨੇ, ਜੱਜ ਬਣਦੇ ਨੇ, ਕਿਸੇ ਵੀ ਪਾਸੇ ਜਾਂਦੇ ਨੇ। ਉਹ ਇੱਥੋਂ ਤੱਕ ਚਲੇ ਗਏ ਕਿ ਜਿਹੜੇ ਡਾਕਟਰ ਬਣੇ, ਜੇ ਕਿਸੇ ਦਾ ਅਪੀਅਰ ਹੀ ਹੋਇਆ, ਜੇ ਕਿਸੇ ਦਾ ਜ਼ੀਰੋ ਵੀ ਨੰਬਰ ਸੀਗਾ, ਉਹ ਵੀ ਡਾਕਟਰ ਬਣ ਗਿਆ, ਕਈ ਮਿਸਾਲਾਂ ਨੇ। ਸੋ ਇਹ ਇਸ ਦਾ ਫਾਇਦਾ ਹੈ ਕਿ ਮੇਰੇ ਭਾਈਚਾਰੇ ਦੇ ਲੋਕ, ਮੇਰੇ ਵਾਲਮੀਕ ਮਜ਼੍ਹਬੀ ਸਿੱਖ ਭਾਈਚਾਰੇ ਦੇ ਲੋਕ ਜਿਹੜੇ ਇਹਨਾਂ ਸਥਾਨਾਂ ਤੇ ਪਹੁੰਚੇ ਤੇ ਇਹਨਾਂ ਨੂੰ ਅਗਾਂਹ ਕੈਰੀ ਔਨ ਕਰਨ ਵਾਸਤੇ ਜਿਹੜੀ ਇਹ ਲੜਾਈ ਲੜੀ ਗਈ। ਤੇ ਮੈਂ ਜਿਸ ਸ਼ਬਦ ਦਾ ਤੁਹਾਡੇ ਨਾਲ ਗੱਲ ਕੀਤੀ ਹੈ ਕਿ ਜਦੋਂ ਦਿੱਲੀ ਦੇ ਵਿੱਚ ਵੜੇ ਸੀਗੇ, ਸੁਪਰੀਮ ਕੋਰਟ ਦੇ ਵਿੱਚ ਵੜੇ ਸੀਗੇ, ਤੇ ਬਾਬਾ ਜੀ ਕੋਲ ਨਾ ਸਥਿਤੀ ਬੜੀ ਅਜੀਬ ਸੀ, ਕੁਝ ਲੱਭਦਾ ਨਹੀਂ ਸੀਗਾ, ਕੁਝ ਦਿਖਾਈ ਨਹੀਂ ਸੀ ਦਿੰਦਾ ਕਿ ਇੱਥੇ ਸੁਪਰੀਮ ਕੋਰਟ ਦੇ ਵਿੱਚ ਜਿੱਥੋਂ ਤੱਕ ਕੇਸ ਪਹੁੰਚ ਗਿਆ, ਚੀਫ ਜਸਟਿਸ ਨੇ ਜਿਹੜਾ ਸਭ ਤੋਂ ਵੱਡਾ ਹੈ ਸੁਪਰੀਮ ਕੋਰਟ ਦਾ ਜੱਜ, ਉਸਨੇ ਕੇਸ ਦੀ ਸੁਣਵਾਈ ਕਰਨੀ ਤੇ ਨਾਲ ਉਹਦੇ 6 ਜੱਜ ਹੋਰ ਬਹਿਣੇ।
ਤੇ ਸਾਡੇ ਕੋਲ ਨਾ ਸਰਮਾਇਆ ਤੇ ਨਾ ਸਾਡੀ ਪੋਲੀਟੀਕਲ ਅਪਰੋਚ, ਨਾ ਸਾਡੇ ਵਕੀਲ, ਨਾ ਸਾਡੇ ਜੱਜ, ਤੇ ਫਿਰ ਇਸ ਲੜਾਈ ਨੂੰ ਲੜਿਆ ਕਿਵੇਂ ਜਾਵੇ? ਗੁਰੂ ਨੇ ਕਿਰਪਾ ਕੀਤੀ ਤੇ ਇਹ ਸ਼ਕਤੀ ਜਿਹੜੀ ਹੈ, ਜਦੋਂ ਜਾ ਕੇ ਸੀਸਗੰਜ ਗੁਰਦੁਆਰਾ ਸਾਹਿਬ ਕਦੇ ਠਹਿਰਦੇ ਸੀਗੇ, ਫਿਰ ਉਦੋਂ ਬਾਬਾ ਜੀਵਨ ਸਿੰਘ ਚੇਤੇ ਆ ਜਾਂਦਾ ਸੀਗਾ ਕਿ ਬਾਬਾ ਜੀਵਨ ਸਿੰਘ ਵੀ ਦਿੱਲੀ ਆਇਆ ਸੀਗਾ, ਵੱਡੇ ਕਾਰਨਾਮੇ ਕਰਕੇ ਗਿਆ ਸੀ। 12 ਅਕਤੂਬਰ 2023 ਨੂੰ ਜਦੋਂ ਪੇਸ਼ੀ ਦੇ ਦੌਰਾਨ ਸੱਤ ਜੱਜਾਂ ਕੋਲ ਕੇਸ ਲੱਗਿਆ ਤੇ ਅਸੀਂ ਕਸ਼ਮੀਰੀ ਗੇਟ ਤੇ ਆ ਗਏ।